ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰਨੀ ਹੈਗੀ ਬਹੁਤ ਜ਼ਿਆਦਾ ਪ੍ਰਚਲਿਤ ਕਿਸਮ ਹੈ ਇਸ ਵਾਰ, ਜਿਹਦਾ ਬੀਜ ਵੀ ਬਹੁਤ ਮੁਸ਼ਕਿਲ ਨਾਲ ਮਿਲਿਆ ਤੇ ਮੈਨੂੰ ਵੀ ਬੀਜ ਉਹਦਾ ਬਹੁਤ ਮੁਸ਼ਕਿਲ ਨਾਲ ਮਿਲਿਆ, ਪੀ ਆਰ ਇੱਕ ਸੌ ਇਕੱਤੀ। ਆਪਾਂ ਉਹਦੇ ਬਾਰੇ 'ਚ ਗੱਲਬਾਤ ਕਰਨੀ ਹੈ ਕਿਉਂਕਿ ਕਿਸਾਨ ਵੀਰੋ ਇਹ ਬਹੁਤ ਵੱਡੇ ਰਕਬੇ ਦੇ ਵਿੱਚ ਇਸ ਵਾਰ ਪੰਜਾਬ 'ਚ ਲੱਗਣ ਵਾਲੀ ਹੈ ਤੇ ਲੱਗਣ ਦਾ ਕਾਰਨ ਪਿਛਲੇ ਸਾਲ ਇਹਦਾ ਬੰਪਰ ਝਾੜ ਹੈ। ਤੇ ਦੂਜੀ ਗੱਲ ਕਿਸਾਨ ਵੀਰੋ ਕੀ ਆ ਵੀ ਇਹਦੇ ਬੰਪਰ ਝਾੜ ਮਿਲਣ ਦੇ ਵਿੱਚ ਜਿਹੜੇ ਨੁਕਤਿਆਂ ਦਾ ਹੱਥ ਸੀਗਾ ਉਹ ਮੈਂ ਤੁਹਾਡੇ ਨਾਲ ਕਿਸਾਨ ਵੀਰੋ ਸ਼ੇਅਰ ਕਰਨੇ ਨੇ। ਕਿਰਪਾ ਕਰਕੇ ਵੀਡੀਓ ਪੂਰੇ ਐਂਡ ਤੱਕ ਜ਼ਰੂਰ ਦੇਖਿਓ। ਤੇ ਕਿਸਾਨ ਵੀਰੋ, ਜਿਹੜਾ ਪੀ ਆਰ ਇੱਕ ਸੌ ਇਕੱਤੀ ਬੀਜ ਹੈ, ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਦੇ ਰੂਬਰੂ ਹੋਇਆ। ਪਹਿਲੇ ਸਾਲ ਹੀ ਇਸ ਨੂੰ ਮਾਦਰੇ ਬੂਟਿਆਂ ਦੀ ਜਿਹੜੀ ਬੌਣੇ ਬੂਟਿਆਂ ਦੀ ਬਿਮਾਰੀ ਸੀ ਉਹਨੇ ਘੇਰ ਲਿਆ। ਬਹੁਤ ਵੱਡੇ ਰਕਬੇ ਦੇ ਵਿੱਚ ਇਸ ਬੂਟੇ ਨੂੰ ਜਿਹੜਾ ਉਹ ਰੋਗ ਹੈ ਪਿਆ ਤੇ ਇਹਨੇ ਕੋਈ ਝਾੜ ਨਹੀਂ ਦਿੱਤਾ ਤੇ ਦੰਦ ਖੱਟੇ ਹੋ ਗਏ। ਮੰਨ ਕੇ ਚਲੋ ਬਹੁਤ ਕਿਸਾਨ ਵੀਰਾਂ ਨੂੰ ਘਾਟਾ ਪਿਆ। ਪਰ ਜਿਹੜੇ ਵੀਰਾਂ ਨੇ ਇਹ ਪਿਛਲੇ ਸਾਲ ਲਾ ਲਿਆ ਉਹ ਕਹਿੰਦੇ ਇਸ ਵਰਗੀ ਕਿਸਮਤ ਹੀ ਕਿਸਮ ਹੀ ਨਹੀਂ ਹੈਗੀ ਕੋਈ ਹੋਰ। ਤਾਂ ਕਿਸਾਨ ਵੀਰੋ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਗੱਲ ਇਹ ਕਹਿਣਾਗਾ ਵੀ ਜਿਹੜੇ ਵੀਰਾਂ ਨੇ ਪੀ ਆਰ ਇੱਕ ਸੌ ਇਕੱਤੀ ਲਾਉਣਾ, ਪਹਿਲੀ ਗੱਲ ਤਾਂ ਉਹ ਇਹ ਗਲਤੀ ਕਦੇ ਨਾ ਕਰਨ ਵੀ ਇਹਨੂੰ ਪੱਚੀ ਜੂਨ ਤੋਂ ਪਹਿਲਾਂ ਤਾਂ ਕਦੇ ਲਾਉਣ ਦੀ ਗਲਤੀ ਹੀ ਨਾ ਕਰਿਓ ਤੁਸੀਂ, ਤੇ ਪੱਚੀ ਮਈ ਤੋਂ ਪਹਿਲਾਂ ਇਹਦੀ ਪਨੀਰੀ ਬੀਜਣ ਦੀ ਗਲਤੀ ਨਾ ਕਰੋ, ਕਿਉਂਕਿ ਮੈਂ ਦੇਖ ਰਿਹਾ ਧੜਾ ਧੜ ਪਨੀਰੀਆਂ ਬੀਜੀਆਂ ਜਾ ਰਹੀਆਂ ਨੇ। ਪੰਦਰਾਂ ਜੂਨ ਦਾ ਜਿਹੜਾ ਐਲਾਨ ਪੰਦਰਾਂ ਸੋਲਾਂ ਜੂਨ ਦਾ ਹੋਇਆ ਲਾਈਟ ਆਉਣ ਦਾ, ਉਹਨੇ ਕਿਸਾਨ ਵੀਰਾਂ 'ਚ ਹਫੜਾ ਦਫੜੀ ਮਚਾਤੀ ਪੂਰੀ। ਲੋਕ ਪੰਦਰਾਂ ਸੌ ਨੌ ਦੀ ਪਨੀਰੀ ਵੀ ਹੁਣ ਬੀਜਣ ਲੱਗ ਗਏ। ਕੋਈ ਝਾੜ ਨਹੀਂ ਕਿਸਾਨ ਵੀਰੋ ਤੁਹਾਨੂੰ ਮਿਲਣਾ। ਬੰਪਰ ਝਾੜ ਲੈਣਾ ਤਾਂ ਇਹ ਜਿਹੜਾ ਝੋਨਾ ਪੀ ਆਰ ਇੱਕ ਸੌ ਇਕੱਤੀ ਪੱਚੀ ਜੂਨ ਤੋਂ ਲੈ ਕੇ ਪੰਜ ਜੁਲਾਈ ਸੱਤ ਜੁਲਾਈ ਤੱਕ ਤੁਸੀਂ ਇਹਨੂੰ ਲਾਵੋਗੇ ਤਾਂ ਤੁਹਾਨੂੰ ਪੂਰਾ ਫੁੱਲ ਰਿਕਾਰਡ ਤੋੜ ਝਾੜ ਮਿਲੂ ਇਹਦਾ। ਅੱਗੇ ਆ ਜਾਂਦੀ ਹੈ ਕਿਸਾਨ ਵੀਰੋ ਇਹਦੀ ਗੱਲ ਪਨੀਰੀ ਦੀ। ਤਾਂ ਕਿਸਾਨ ਵੀਰੋ, ਪਨੀਰੀ ਦਾ ਦੇਖੋ ਤਿਆਰ ਕਰਨ ਦਾ ਢੰਗ ਹਰੇਕ ਦਾ ਆਪਦਾ ਆਪਦਾ। ਪਹਿਲੇ ਨੰਬਰ 'ਤੇ ਤਾਂ ਜੋ ਇਹ ਪਨੀਰੀ ਹੈ ਇਸ ਦੀ ਘੱਟੋ ਘੱਟ ਅਠਾਈ ਤੋਂ ਤੀਹ ਦਿਨ ਦੀ ਪਨੀਰੀ ਤੁਸੀਂ ਖੇਤ ਦੇ ਵਿੱਚ ਲਗਾਉਣੀ ਆ। ਵਧੀਆ ਪਨੀਰੀ ਤੁਸੀਂ ਤਿਆਰ ਕਰਨੀ ਹੈ। ਵਧੀਆ ਕੱਚੀ ਪਨੀਰੀ ਜੇ ਖੱਤੇ ਦੇ ਵਿੱਚ ਤੁਹਾਡੇ 'ਚ ਲੱਗੂ ਤੀਹ ਦਿਨ ਤੱਕ, ਬੂਝਾ ਵੀ ਵਧੀਆ ਕਰੂ ਤੇ ਖਾਦ ਵੀ ਘੱਟ ਖਾਊ ਉਹ, ਤੇ ਬੰਪਰ ਝਾੜ ਤੁਹਾਨੂੰ ਆਪਣੇ ਆਪ ਮਿਲੂ ਜਦੋਂ ਟਿਲਰਿੰਗ ਵਧੀਆ ਕਰ ਜੂ। ਤੀਹ ਬੱਤੀ ਦਿਨ ਤੋਂ ਕਿਸਾਨ ਵੀਰੋ ਤੁਸੀਂ ਇਹਦੀ ਪਨੀਰੀ ਜ਼ਿਆਦਾ ਵੱਡੀ ਨਾ ਲਾਓ।
ਤੇ ਅੱਗੇ ਆ ਗਈ ਕਿਸਾਨ ਵੀਰੋ ਗੱਲ ਪਨੀਰੀ ਨੂੰ ਬੀਜਣ ਦੀ। ਤਾਂ ਮੈਂ ਦੇਖੋ ਕਿਸਾਨ ਵੀਰੋ ਤੁਹਾਨੂੰ ਹਰ ਵੀਡੀਓ ਦੇ ਵਿੱਚ ਇਹ ਕਹਿਣਾਗਾ ਵੀ ਜੋ P R ਇੱਕ ਸੌ ਇਕੱਤੀ, ਸੁਪਰੀਮ ਇੱਕ ਸੌ ਦਸ, P R ਇੱਕ ਸੌ ਛੱਬੀ, ਇਹਨਾਂ ਇੱਕ ਸੌ ਛੱਬੀ ਦੀ ਤਾਂ ਹਜੇ ਤੁਸੀਂ ਪਨੀਰੀ ਰਲਾਉਣ ਬਾਰੇ ਘੱਟੋ ਘੱਟ ਵੀਹ ਦਿਨ ਨਾ ਸੋਚੋ ਜੇ ਤੁਸੀਂ ਝਾੜ ਲੈਣਾ। ਤੇ ਇੱਕ ਸੌ ਇਕੱਤੀ ਤੇ ਸੁਪਰੀਮ ਇੱਕ ਸੌ ਦਸ ਦੀ ਜੇ ਤੁਸੀਂ ਬੰਪਰ ਝਾੜ ਲੈਣਾ ਤਾਂ ਤੁਸੀਂ ਪੱਚੀ ਮਈ ਤੋਂ ਲੈ ਕੇ ਤਿੰਨ ਚਾਰ ਜੂਨ ਤੱਕ ਇਹਦੀ ਪਨੀਰੀ ਬੀਜੋ, ਤੁਹਾਨੂੰ ਝਾੜ ਆਪਣੇ ਆਪ ਹੀ ਵਧੀਆ ਮਿਲ ਜੂਗਾ। ਬਾਕੀ ਗੱਲ ਰਹੀ ਸੇਵਾ ਦੀ, ਵੀ ਕੋਈ ਕਿੱਦਾਂ ਆਪਣੀ ਮੈਨੇਜਮੈਂਟ ਸਹੀ ਰੱਖਣਾ ਫਸਲ ਦਾ ਆਪਣਾ ਫਰਜ਼ ਆ। ਤੇ ਇਹ ਨਾ ਹੋਵੇ ਵੀ ਆਪਾਂ ਖੱਤੇ 'ਚ ਝੋਨਾ ਲਾ ਲਿਆ, ਕਦੇ ਉਹਨੂੰ ਪਾਣੀ ਨਾਲ ਡੱਕਤਾ, ਕਦੇ ਉਹਨੂੰ ਸੋਕਾ ਲਵਾਤਾ, ਕਦੇ ਕੁਛ, ਉਹ ਚੀਜ਼ਾਂ ਨਾਲ ਕਿਸਾਨ ਵੀਰੋ ਆਪਾਂ ਨੂੰ ਝਾੜ ਨੇ ਜਿਹੜੇ ਉਹ ਬੰਪਰ ਨਹੀਂ ਮਿਲਦੇ ਹੁੰਦੇ। ਤੇ ਸਾਰਿਆਂ ਤੋਂ ਵੱਡੀ ਗੱਲ ਕਿਸਾਨ ਵੀਰੋ ਮੈਂ ਤੁਹਾਡੇ ਨਾਲ ਇਹ ਕਰਨੀ ਆ ਵੀ ਦੇਖੋ ਬੀਜ ਇਹ ਹਜੇ ਕੋਈ ਜ਼ਿਆਦਾ ਜਿੱਦਾਂ ਆਪਾਂ ਕਹੀਏ ਪੁਰਾਣਾ ਨਹੀਂ ਹੋਇਆ, ਤੇ ਇਹਨੂੰ ਜ਼ਿਆਦਾ ਵੱਡੇ ਰਕਬੇ 'ਚ ਲਾਉਣ ਤੋਂ ਗੁਰੇਜ਼ ਕਰਿਓ, ਥੋੜ੍ਹੇ ਰਕਬੇ 'ਚ ਲਾਇਓ। ਜੇ ਐਤਕੀ ਵਧੀਆ ਰਿਹਾ, ਅਗਲੇ ਸਾਲ ਜਿੰਨਾ ਮਰਜ਼ੀ ਆਪਾਂ ਇਹਨੂੰ ਖੁੱਲ੍ਹ ਕੇ ਲਾ ਸਕਦੇ ਹਾਂ। ਉਮੀਦ ਆ ਕਿਸਾਨ ਵੀਰੋ ਜਿਹੜੇ ਮੈਂ ਤੁਹਾਨੂੰ ਇਹ ਨੁਕਤੇ ਦੱਸੇ ਨੇ, ਤੁਸੀਂ ਇਹ ਨੁਕਤੇ ਫੋਲੋ ਕਰਕੇ ਵਧੀਆ ਝਾੜ ਪ੍ਰਾਪਤ ਕਰੋਗੇ। ਤੇ ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਾਣਕਾਰੀ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਤੁਸੀਂ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਤੇ ਜਿਹੜੇ ਵੀਰਾਂ ਨੇ ਪਿਛਲੇ ਸਾਲ ਇੱਕ ਸੌ ਇਕੱਤੀ ਲਾਈ ਸੀ, ਕਮੈਂਟ ਦੇ ਵਿੱਚ ਝਾੜ ਜ਼ਰੂਰ ਦੱਸਿਓ ਤੇ ਏਰੀਆ ਵੀ ਜ਼ਰੂਰ ਦੱਸਿਓ। ਧੰਨਵਾਦ।